ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਫਿਰ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ Bhaina De Boutique ਤੇ। ਤੇ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਔਰ ਜਿਹੜੇ ਪਹਿਲਾਂ ਵੀਡੀਓ ਦੇਖਦੇ ਨੇ ਤੇ ਉਹਨਾਂ ਨੇ ਵੀ ਕਾਫੀ ਜਾਣਿਆਂ ਨੇ ਹਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਿਉਂਕਿ ਮੈਨੂੰ ਜਦੋਂ ਮੈਸੇਜ ਆਉਂਦੇ ਨੇ ਨਾ WhatsApp ਤੇ, ਉਹ ਕਹਿੰਦੇ ਨੇ ਕਿ ਦੀਦੀ ਸਾਡੇ ਕੋਲ ਵੀਡੀਓ ਲੇਟ ਪਹੁੰਚਦੀ ਹੈ। ਲੇਟ ਵੀਡੀਓ ਵੀਡੀਓ ਇਸੇ ਕਰਕੇ ਹੀ ਪਹੁੰਚਦੀ ਕਿਉਂਕਿ ਤੁਸੀਂ ਨਾ ਤਾਂ ਚੈਨਲ ਸਬਸਕ੍ਰਾਈਬ ਕੀਤਾ, ਤੇ ਜਦੋਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਫਿਰ ਤੁਸੀਂ ਬੈਲ ਆਈਕਨ ਨੂੰ ਨਹੀਂ ਪ੍ਰੈਸ ਕਰਨਾ, ਹਨਾ? ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਔਰ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਕੁਝ ਭੈਣਾਂ ਨੂੰ ਨਹੀਂ ਪਤਾ ਲੱਗਦਾ ਕਿ ਚੈਨਲ ਕਿਵੇਂ ਸਬਸਕ੍ਰਾਈਬ ਕਰਨਾ। ਇੱਕ ਸਾਈਡ ਤੇ ਤੁਸੀਂ ਦੇਖੋ ਸਬਸਕ੍ਰਾਈਬਰ ਸਬਸਕ੍ਰਾਈਬ ਲਿਖਿਆ ਹੋਇਆ, ਤੁਸੀਂ ਉਸ ਨੂੰ ਜਾ ਕੇ ਪ੍ਰੈਸ ਕਰੋ, ਤੁਹਾਡਾ ਜਿਹੜਾ ਚੈਨਲ ਹੈ ਸਾਡਾ ਉਹ ਸਬਸਕ੍ਰਾਈਬ ਤੁਸੀਂ ਕਰ ਲੈਣਾ ਹੈ ਤੇ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਾਂਗੇ ਉਹਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇਗੀ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਕਿ ਅੱਜ ਹੈਗੀ ਜੀ ਵਿਸਾਖੀ ਤੇ ਨਾਲ ਹੀ ਸੰਗਰਾਂਦ ਦਾ ਦਿਹਾੜਾ, ਤੇ ਆਪ ਸਭ ਨੂੰ ਵਿਸਾਖੀ ਅਤੇ ਸੰਗਰਾਂਦ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਜੀ, ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੀ ਸਾਰੀ ਸਿੱਖ ਕਮਿਊਨਿਟੀ ਵਾਸਤੇ। ਤੇ ਆਪ ਅੱਜ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਜਿਹੜੇ ਵਿਸਾਖੀ ਵਾਲੇ ਸੂਟ ਲੈ ਕੇ ਆਏ ਆ, ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਜਿਵੇਂ ਇਹ ਤਿਉਹਾਰ ਸੋਹਣਾ, ਕਿਉਂਕਿ ਇਹ ਤਿਉਹਾਰ ਖੁਸ਼ੀਆਂ ਦਾ ਏ। ਅੱਜ ਦੇ ਦਿਨ ਆਪਣੀਆਂ ਕਣਕਾਂ ਨੂੰ ਵਾਢੀ ਪੈਂਦੀ ਏ, ਆਪਣੇ ਜਿਹੜੇ ਕਿਸਾਨ ਭਾਈਚਾਰਾ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਤੇ ਸਾਰੇ ਕਾਮੇ ਵੀ ਆਪਣੇ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਕਾਮਿਆਂ ਨੂੰ ਕੰਮ ਮਿਲਦਾ ਜੀ ਤੇ ਸਾਡੇ ਵਰਗਿਆਂ ਨੂੰ ਉਮੀਦਾਂ ਹੁੰਦੀਆਂ। ਕੁਝ ਘਰਾਂ ਦੇ ਵਿੱਚ ਐਦਾਂ ਹੁੰਦਾ ਕਿ ਆ ਜਦੋਂ ਆਪਾਂ ਕੋਈ ਕਹਿੰਦੇ ਸ਼ਾਪਿੰਗ ਕਰਨੀ ਹੁੰਦੀ, ਪਹਿਲਾਂ ਆਪਣੇ ਇਹ ਹੁੰਦਾ ਸੀ ਕਿ ਹਾੜੀ ਸਾਉਣੀ ਤੇ ਆਪਾਂ ਸ਼ਾਪਿੰਗ ਕਰਨੀ, ਤੇ ਘਰ ਦੇ ਕਹਿੰਦੇ ਹੁੰਦੇ ਸੀ ਕੋਈ ਨਾ ਕਣਕ ਵੱਢੀ ਜਾਏਗੀ ਤੇ ਫਿਰ ਤੁਹਾਨੂੰ ਸੂਟ ਲੈ ਕੇ ਦੇਵਾਂਗੇ। ਵੈਸੇ ਹੁਣ ਤਾਂ ਆਪਾਂ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕੇ ਹਾਂ, ਹੁਣ ਤਾਂ ਆਪਣੇ ਕੋਲ ਸਬਰ ਹੀ ਨਹੀਂ ਹੈਗਾ ਵੀ ਸੂਟ ਆਪਾਂ ਨੇ ਵਿਸਾਖੀ ਤੇ ਲੈਣੇ ਨੇ ਜਾਂ ਹਨਾ ਸਾਉਣੀ ਤੇ ਲੈਣੇ ਨੇ ਜਾਂ ਹਾੜੀ ਤੇ ਲੈਣੇ ਨੇ। ਹੁਣ ਤੇ ਆਪਾਂ ਆਮ ਤੌਰ ਹੀ ਤੇ ਹੀ ਸੂਟ ਜਿਹੜੇ ਖਰੀਦਦੇ ਰਹਿੰਦੇ ਆ। ਤੇ ਲਓ ਜੀ, ਬਹੁਤਾ ਟਾਈਮ ਤੁਹਾਡਾ ਨਾ ਖਰਾਬ ਕਰਦੇ ਹੋਏ ਤੁਹਾਡੇ ਨਾਲ ਵੀਡੀਓ ਜਿਹੜੀ ਅੱਜ ਵਾਲੀ ਸ਼ੁਰੂ ਕਰਦੇ ਹਾਂ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈ, ਕਿਉਂਕਿ ਆਪਾਂ ਜੋ ਵੀ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ ਕੁਝ ਸਪੈਸ਼ਲ ਤੇ ਕੁਝ ਵੱਖਰਾ ਲੈ ਕੇ ਆਉਂਦੇ ਹਾਂ। ਤੇ ਹੁਣ ਤੱਕ ਜਿੰਨੀ ਵੀ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਉਂਦੇ ਆ, ਸਾਰਿਆਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਬਹੁਤ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਪਰਸਨਲੀ ਜਦੋਂ ਮੈਸੇਜ ਆਉਂਦੇ ਨੇ WhatsApp ਤੇ ਵੀ, Instagram ਤੇ ਵੀ ਕਿ ਦੀਦੀ ਤੁਹਾਡੀ ਕਲੈਕਸ਼ਨ ਸਾਨੂੰ ਬਹੁਤ ਸੋਹਣੀ ਲੱਗਦੀ ਹੈ। ਚਲੋ ਜੀ, ਅੱਜ ਵਾਲੀ ਕਲੈਕਸ਼ਨ ਫੇਰ ਕੁਝ ਹਟ ਕੇ ਹੈ ਜੀ, ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੇ ਇਹ ਹੈਗੇ ਨੇ ਜੀ ਜਿਹੜਾ ਬ੍ਰਾਂਡ ਰਹੇਗਾ ਫਲੋਰਾ ਦਾ ਬ੍ਰਾਂਡ ਰਹੇਗਾ, ਤੁਸੀਂ ਦੇਖ ਸਕਦੇ ਹੋ ਸਟੈਂਪ ਉੱਪਰ ਲੱਗੀ ਹੋਈ ਹੈ। ਬਿਨਾਂ ਸਟੈਂਪ ਤੋਂ ਆਪਾਂ ਤੁਹਾਨੂੰ ਕੋਈ ਵੀ ਫੈਬਰਿਕ ਜਿਹੜਾ ਨਹੀਂ ਦਿੰਦੇ ਹੈਗੇ। ਬਹੁਤ ਹੀ ਜ਼ਿਆਦਾ light weight pure viscose georgette ਦੇ ਉੱਪਰ ਰਹੇਗਾ ਜੀ, ਬਹੁਤ ਜ਼ਿਆਦਾ ਲਾਈਟ weight ਹੈ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਉੜਦਾ ਪਤਾ ਲੱਗਦਾ ਹੋਵੇ ਕਿ ਕਿੰਨਾ ਕੁ ਜ਼ਿਆਦਾ ਲਾਈਟ weight ਹੈ ਇਹ। ਤੇ ਲਓ ਜੀ, ਇਹ ਰਹੇਗੀ ਆਪਣੀ ਬਾਟਮ, ਕਰੇਪ ਦੀ ਬਾਟਮ ਰਹੇਗੀ।
ਪੌਣੇ ਤਿੰਨ ਮੀਟਰ ਦੀ ਜਿਹੜੀ ਬਾਟਮ ਰਹੇਗੀ, ਆਰਾਮ ਨਾਲ ਤੁਹਾਡੀ ਬਾਟਮ ਜਿਹੜੀ ਬਣਨੀ ਹੈ ਜੀ। ਸ਼ਰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਜਿਹੜੀ ਡਿਜ਼ਾਈਨਿੰਗ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਤੇ ਦੁਪੱਟੇ ਦੀ ਜਿਹੜੀ ਸੌਫਟਨੈਸ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਕਿੰਨਾ ਜ਼ਿਆਦਾ ਸੌਫਟ ਦੁਪੱਟਾ ਹੈ। ਔਰ ਦੁਪੱਟਾ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਬਹੁਤ ਹੀ ਪਿਆਰਾ ਲਾਈਟ ਪਿਸਤਾ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣੀ ਇਹਦੇ ਵਿੱਚੋਂ ਖੁਸ਼ਬੂ ਆਉਂਦੀ। ਜਦੋਂ ਸੂਟ ਖੋਲਦਾ ਨਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਆਪਾਂ ਨੇ ਕੋਈ ਜਿਹੜਾ ਬ੍ਰਾਂਡ ਹੈ ਉਹ ਓਪਨ ਕੀਤਾ ਹੈ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਔਰ ਜਿਹੜੀ ਤੀਸਰੀ ਗੱਲ ਹੈ ਜੀ ਸੌਫਟਨੈਸ ਦੀ, ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਹਾਨੂੰ ਜਦੋਂ ਤੁਸੀਂ ਇਹ ਸੂਟ ਵੇਅਰ ਕਰੋਗੇ, ਤੁਹਾਨੂੰ ਵੇਅਰ ਕੀਤੇ ਦਾ ਵੀ ਨਹੀਂ ਪਤਾ ਲੱਗਣਾ ਕਿ ਆਪਾਂ ਆਪਣੀ ਬਾਡੀ ਦੇ ਉੱਪਰ ਕੁਝ ਵੇਅਰ ਕੀਤਾ ਹੋਇਆ। ਬਹੁਤ ਜ਼ਿਆਦਾ ਸੌਫਟਨੈਸ ਹੈ ਜੀ ਇਸ ਕੱਪੜੇ ਦੇ ਵਿੱਚ ਤੇ ਖੁਸ਼ਬੂ ਬਹੁਤ ਪਿਆਰੀ ਹੈ। ਜਿਹੜਾ ਬ੍ਰਾਂਡ ਹੁੰਦਾ ਜੀ, ਬ੍ਰਾਂਡ ਦੀ ਪਹਿਚਾਣ ਵੱਖਰੀ ਹੁੰਦੀ ਹੈ। ਜਿਹੜੀਆਂ ਭੈਣਾਂ ਇਹ ਚੀਜ਼ਾਂ ਖਰੀਦਦੀਆਂ ਉਹਨਾਂ ਨੂੰ ਪਤਾ ਹੈ ਜੀ। ਤੇ ਅੱਜ ਜਦੋਂ ਇਹ ਸਵੇਰੇ ਮੈਂ ਸੂਟ ਖੋਲੇ ਨਾ, ਤੇ ਮੈਨੂੰ ਖੁਦ ਨੂੰ ਪਤਾ ਲੱਗਿਆ ਕਿ ਵਾਕਈ ਯਾਰ ਮੈਂ ਕੋਈ ਚੀਜ਼ ਖੋਲੀ ਹੈ। ਤਾਂ ਸਾਰੇ ਕਮਰੇ ਵੱਲ ਇਹੀ ਆ ਰਹੇ ਸੀ, ਕਹਿੰਦੇ ਅੰਦਰੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ, ਅੱਜ ਇਹੋ ਜਿਹੇ ਕਿਹੜੇ ਸੂਟ ਆਏ ਨੇ? ਤੇ ਅੱਜ ਆਏ ਨੇ ਜੀ ਫਲੋਰਾ ਦੇ ਸੂਟ, ਬਹੁਤ ਹੀ ਪਿਆਰੇ ਨੇ। ਤੇ ਇਹਦੇ ਵਿੱਚ ਅਗਲਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਪਿਆਰੇ ਸੂਟ ਨੇ ਜੀ ਇਹ ਵਾਲੇ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਕਿ ਤੁਹਾਡੇ ਵਾਸਤੇ ਜੋ ਵੀ ਲੈ ਕੇ ਆਈਏ, ਕੁਝ ਹਟ ਕੇ ਲੈ ਕੇ ਆਈਏ, ਕੁਝ ਨਵਾਂ ਲੈ ਕੇ ਆਈਏ। ਡਿਜ਼ਾਈਨਿੰਗ ਔਰ ਕਲਰ ਚੈੱਕ ਕਰਿਓ, ਸਾਰੇ ਹੀ ਲਾਈਟ ਕਲਰ ਆਏ ਨੇ ਜੀ, ਕਿਉਂਕਿ ਤੁਹਾਨੂੰ ਪਤਾ ਅੱਗੇ ਆਪਣਾ ਜਿਵੇਂ ਸਮਰ ਸ਼ੁਰੂ ਨੇ ਹਨਾ, ਤੇ ਉਹਦੇ ਵਿੱਚ ਲਾਈਟ ਕਲਰ ਹੀ ਜ਼ਿਆਦਾ ਸੋਹਣੇ ਲੱਗਦੇ ਆ। ਵੈਸੇ ਵੀ ਜਿਹੜੇ ਸਰਦਾਰੀ ਕਲਰ ਹੁੰਦੇ ਨੇ ਜੀ, ਉਹ ਸੋਹਣੇ ਲਾਈਟ ਕਲਰ ਦੇ ਵਿੱਚ ਹੀ ਲੱਗਦੇ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲਈ ਜਾਓ। ਇਹ ਨਾ ਹੋਵੇ ਤੁਸੀਂ ਦੇਰ ਕਰ ਦਿਓ। ਕੁਝ ਭੈਣਾਂ ਤਾਂ ਜਿਹੜੀ ਵੀਡੀਓ ਦੇਖਣ 'ਚ ਦੇਰੀ ਕਰ ਦਿੰਦੀਆਂ ਨੇ, ਫਿਰ ਉਹਨਾਂ ਵਿਚਾਰਿਆਂ ਨੂੰ ਸੂਟ ਨਹੀਂ ਮਿਲਦੇ ਹੈਗੇ। ਉਹਦੇ ਵਿੱਚ ਦੇਖੋ ਮੇਰੀ ਕੋਈ ਗਲਤੀ ਨਹੀਂ, ਮੈਂ ਵੀਡੀਓ ਟਾਈਮ ਤੇ ਅਪਲੋਡ ਕਰ ਰਹੀ ਹਾਂ। ਹੁਣ ਤੁਸੀਂ ਵੀਡੀਓ ਟਾਈਮ ਤੇ ਨਹੀਂ ਦੇਖ ਰਹੇ ਹੋ, ਮੈਂ <laughs> ਉਹਦੇ ਵਿੱਚ ਕੁਝ ਨਹੀਂ ਕਰ ਸਕਦੀ। ਇਸੇ ਕਰਕੇ ਮੈਂ ਬਾਰ-ਬਾਰ ਕਹਿੰਦੀ ਹੁੰਦੀ ਹਾਂ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚੇਗਾ ਜੀ, ਤਾਂ ਹੀ ਤੁਸੀਂ ਵੀਡੀਓ ਦੇਖੋਗੇ। ਅਸੀਂ ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ। ਜਿਹੜੀ ਮੇਨ ਗੱਲ ਹੈ, ਲਾਈਨਿੰਗ ਲਗਵਾ ਕੇ ਵੀ ਤੁਹਾਨੂੰ ਇਹ ਫੀਲ ਨਹੀਂ ਹੋਣਾ ਕਿ ਕਾਫੀ ਹੈਵੀ ਸਟੱਫ ਹੈ। ਬਹੁਤ ਜ਼ਿਆਦਾ ਲਾਈਟ weight ਹੈ ਜੀ, ਬਹੁਤ ਜ਼ਿਆਦਾ। ਪਿਓਰ ਨੈਚੁਰਲ ਕਰੇਪ ਦੀ ਇਹਦੇ ਨਾਲ ਬਾਟਮ ਰਹੇਗੀ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ ਜੀ, ਵਿਸਕੋਸ ਜਾਰਜਟ ਦਾ ਹੀ ਦੁਪੱਟਾ, ਪਿਓਰ ਜਾਰਜਟ ਦੇ ਵਿੱਚ ਇਹ ਵਾਲੇ ਸੂਟ ਨੇ ਜੀ, ਬਹੁਤ ਜ਼ਿਆਦਾ ਲਾਈਟ weight, flora ਦਾ ਬ੍ਰਾਂਡ ਰਹੇਗਾ। ਤੁਸੀਂ ਚੈੱਕ ਕਰ ਸਕਦੇ ਦੁਪੱਟੇ। ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ ਸਾਰੇ ਸੂਟਾਂ ਦੇ ਵਿੱਚੋਂ। ਜਦੋਂ ਤੁਸੀਂ ਸੂਟ ਇਹ ਵਾਲੇ ਮੰਗਵਾਓਗੇ ਨਾ, ਤੁਹਾਡੇ ਕੋਲ ਪਹੁੰਚਣਗੇ, ਤੇ ਤੁਸੀਂ ਪਰਸਨਲੀ ਮੈਨੂੰ ਪਤਾ ਹੈ ਕਿ ਇਹ ਚੀਜ਼ਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੀਆਂ ਲੱਗਣਗੀਆਂ ਔਰ ਪਸੰਦ ਆਉਣਗੀਆਂ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ ਜੀ, ਹਰੇਕ ਸੂਟ ਦੇ ਉੱਪਰ ਸਟੈਂਪ ਮਿਲੇਗੀ। ਬਿਨਾਂ ਸਟੈਂਪ ਤੋਂ ਤੁਹਾਨੂੰ ਕੋਈ ਵੀ ਜਿਹੜਾ ਸੂਟ ਹੈ ਉਹ ਨਹੀਂ ਮਿਲੇਗਾ ਜੀ। ਅਗਲਾ ਕਲਰ ਚੈੱਕ ਕਰੋ, ਜਿਹੜਾ ਤੁਹਾਨੂੰ ਪਹਿਲਾਂ ਪੀਚ ਸ਼ੇਡ ਦਿਖਾਈ, ਉਹਦੇ ਵਿੱਚ ਇਹ ਹਲਕਾ ਲਾਈਟ ਲਵੈਂਡਰ ਜਿਹਾ ਕਲਰ ਹੈ। ਇਹ ਸੂਟ ਐਦਾਂ ਦੇ ਨੇ ਜੀ, ਇਹਨਾਂ ਨੂੰ ਹਰੇਕ ਏਜ ਦੀਆਂ ਜਿਹੜੀਆਂ ਭੈਣਾਂ ਨੇ ਉਹ ਬਣਾ ਸਕਦੀਆਂ ਨੇ ਆਪਣੇ ਵਾਸਤੇ। ਇਹ ਗਰਲਿਸ਼ ਵੀ ਬਣਨਗੇ, ਇਹ ਜਿਵੇਂ ਆਪਾਂ ਕਹਿੰਦੇ ਨੇ ਚਾਲੀ ਪੰਜਾਹ ਪਲੱਸ ਏਜ ਜਿਨ੍ਹਾਂ ਦੀ, ਉਹਨਾਂ ਵਾਸਤੇ ਵੀ ਇਹ ਸੂਟ ਬਹੁਤ ਸੋਹਣੇ ਰੈਡੀ ਹੋਣਗੇ। ਪਲੇਨ ਬਾਟਮ ਰਹੇਗੀ, ਲਾਈਟ ਲਵੈਂਡਰ ਕਲਰ ਹੈ ਜੀ। ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾ ਦਿੱਤਾ ਇਹਦੇ ਨਾਲ ਦਾ ਇੱਕ ਕਲਰ।
ਤੇ ਇਹ ਰਹੇਗਾ ਜੀ ਸੈਕਿੰਡ ਕਲਰ ਉਹਦੇ ਨਾਲ ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹ ਨਵੀਂ ਚੀਜ਼ ਹੀ ਆਈ ਹੈ ਜੀ ਫਲੋਰਾ ਦੇ, ਤੁਹਾਨੂੰ ਦੱਸਿਆ ਸਾਰੇ ਸੂਟ ਰਹਿਣਗੇ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਪਿਆਰਾ। ਇਹਦੇ ਨਾਲ ਤੁਹਾਨੂੰ ਤੀਸਰਾ ਕਲਰ ਹੈ ਜੀ, ਤੁਹਾਨੂੰ ਤਿੰਨ ਕਲਰ ਦਿਖਾਏ ਨੇ ਇਹਦੇ ਵਿੱਚ। ਕਲਰ ਤੁਸੀਂ ਦੇਖੀ ਜਾਓ, ਜਿਹੜਾ ਜਿਹੜਾ ਡਿਜ਼ਾਈਨ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਇਹ ਰਹੇਗੀ ਜੀ ਪਲੇਨ ਬਾਟਮ, ਪੌਣੇ ਤਿੰਨ ਮੀਟਰ ਦੀ ਜਿਹੜੀ ਤੁਹਾਡੀ ਸਲਵਾਰ ਰਹੇਗੀ ਔਰ ਇਹ ਰਹੇਗਾ ਜੀ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਰਹੇਗਾ ਇਹਦੇ ਨਾਲ ਔਰ ਢਾਈ ਮੀਟਰ ਦੀ ਸ਼ਰਟ ਰਹੇਗੀ ਜੀ। ਆਰਾਮ ਨਾਲ ਤੁਹਾਡੇ ਇਹ ਵਾਲੇ ਸੂਟ ਬਣਨਗੇ ਜੀ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਹਦੇ ਵਿੱਚ ਕੋਈ ਵੀ ਕੰਪਲੇਨ ਨਹੀਂ ਹੋਏਗੀ, ਤੁਹਾਡੀ ਸਲਵਾਰ ਨਹੀਂ ਬਣ ਰਹੀ, ਤੁਹਾਡੀ ਸ਼ਰਟ ਨਹੀਂ ਬਣ ਰਹੀ। ਜਿੰਨਾ ਇੱਕ ਸੂਟ ਦਾ ਤੁਹਾਨੂੰ ਪ੍ਰੋਪਰ ਫੈਬਰਿਕ ਚਾਹੀਦਾ, ਓਨਾ ਫੈਬਰਿਕ ਜਿਹੜਾ ਸੂਟ ਦੇ ਵਿੱਚ ਅਵੇਲੇਬਲ ਹੈ, ਠੀਕ ਹੈ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਤੁਸੀਂ ਆਰਾਮ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਹੈ ਤਾਂ ਤੁਹਾਨੂੰ ਤੁਸੀਂ ਸਾਨੂੰ ਵੌਇਸ ਮੈਸੇਜ ਭੇਜੋ, ਆਪਾਂ ਤੁਹਾਡੇ ਵੌਇਸ ਮੈਸੇਜ ਦਾ ਰਿਪਲਾਈ ਕਰਾਂਗੇ ਔਰ ਤੁਹਾਡੀ ਕਨਫਿਊਜ਼ਨ ਹੈ ਜਿਹੜੀ ਉਹ ਦੂਰ ਕਰਾਂਗੇ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਵੀ ਕਲਰ ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇੰਗਲਿਸ਼ ਜੇ ਕਲਰ ਨੇ ਸਾਰੇ ਹੀ, ਲਾਈਟ ਸੋਬਰ ਜੇ ਕਲਰ ਨੇ। ਡਿਜ਼ਾਈਨਿੰਗ ਚੈੱਕ ਕਰ ਲਓ। ਇਹ ਰਹੇਗੀ ਜੀ ਪਲੇਨ ਬਾਟਮ, ਬਹੁਤ ਜ਼ਿਆਦਾ ਸੌਫਟਨੈਸ ਹੈ ਜੀ ਫੈਬਰਿਕ ਦੇ ਵਿੱਚ। ਇਹ ਰਹੇਗਾ ਜੀ ਦੁਪੱਟਾ, ਖੋਲਦੇ ਵੀ ਨਹੀਂ ਪਤਾ ਲੱਗ ਰਿਹਾ ਕਿ ਆਪਾਂ ਕੋਈ ਚੀਜ਼ ਖੋਲ ਰਹੇ ਹਾਂ, ਇੰਨੀ ਕੁ ਜ਼ਿਆਦਾ ਸੌਫਟਨੈਸ ਹੈ ਜੀ ਫੈਬਰਿਕ ਦੇ ਵਿੱਚ। ਬਹੁਤ ਹੀ ਸੋਹਣੇ ਦੁਪੱਟੇ ਡਿਜ਼ਾਈਨ ਹੋਏ ਹੋਏ ਨੇ, ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ ਲੈਸਿਸ ਦੇ ਨਾਲ ਇਹ ਵਾਲੇ ਸੂਟ ਜਿਹੜੇ ਨੇ, ਔਰ ਸਰਦਾਰੀ ਲੁੱਕ ਹੈ ਜੀ ਸੂਟਾਂ ਦੀ। ਫਲੋਰਾ ਹੋ ਗਿਆ, ਚਿਨਾਰ ਹੋ ਗਿਆ, ਹਨਾ, ਟੀਸਟਾ ਹੋ ਗਿਆ, ਇਹ ਤਿੰਨੇ ਜਿਹੜੇ ਬ੍ਰਾਂਡ ਨੇ ਜੀ ਬਿਲਕੁਲ ਟੌਪ ਦੇ ਬ੍ਰਾਂਡ ਨੇ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਬ੍ਰਾਂਡ ਤੁਹਾਡੇ ਵਾਸਤੇ ਲੈ ਕੇ ਆਈਏ। ਜਿਹੜੇ ਕਸਟਮਰ ਇਹ ਚੀਜ਼ਾਂ ਲਾਈਕ ਕਰਦੇ ਨੇ, ਜਿਹਨਾਂ ਨੂੰ ਇਹ ਬ੍ਰਾਂਡ ਬਾਰੇ ਪਤਾ ਤੇ ਉਹ ਤਾਂ ਇੱਕ ਮਿੰਟ ਲਾਉਂਦੇ ਨੇ ਜੀ ਸੂਟ ਚੱਕਣ ਲਈ, ਹਨਾ। ਤੇ ਜਦੋਂ ਜ਼ਿਆਦਾ ਸੋਚਦੇ ਰਹਿੰਦੇ ਆ, ਓਨੇ ਟਾਈਮ ਤੱਕ ਇਹ ਵਾਲੇ ਸੂਟ ਜਿਹੜੇ ਨੇ ਨਿਕਲ ਜਾਂਦੇ ਨੇ। ਇਸ ਕਰਕੇ ਜਲਦੀ ਜਲਦੀ ਜਿਹੜੇ ਨੇ ਆਰਡਰ ਕਰਿਆ ਕਰੋ, ਬੁੱਕ ਕਰਵਾ ਲਿਆ ਕਰੋ ਸੂਟ, ਕਿਉਂਕਿ ਦੁਬਾਰਾ ਇਹ ਚੀਜ਼ਾਂ ਬੜੀ ਮੁਸ਼ਕਲ ਨਾਲ ਮਿਲਦੀਆਂ ਨੇ ਜੀ। ਜਿਵੇਂ ਹੁਣ ਇਹ ਚੀਜ਼ ਆ ਗਈ ਤਾਂ ਮੈਨੂੰ ਇਹ ਲੱਗਦਾ ਵੀ ਸ਼ਾਇਦ ਇਹ ਚੀਜ਼ ਸਾਨੂੰ ਦੁਬਾਰਾ ਨਾ ਮਿਲੇ। ਜਿਹੜੇ ਵੀ ਜਿੰਨੇ ਵੀ ਕਲਰ ਆਉਂਦੇ ਨੇ, ਸਾਰੇ ਅਸੀਂ ਕਲਰ ਜਿਹੜੇ ਨੇ ਬਹੁਤ ਹੀ ਸੋਚ ਸਮਝ ਕੇ ਲੈ ਕੇ ਆਉਂਦੇ ਆ। ਕੋਈ ਵੀ ਕਲਰ ਤੁਹਾਨੂੰ ਇਦਾਂ ਦਾ ਨਹੀਂ ਲੱਗੇਗਾ ਵੀ ਇਹ ਕਲਰ ਸਾਡੇ ਸਿਲਾਈ ਕਰਾਉਣ ਵਾਲਾ ਨਹੀਂ ਹੈਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਤੁਸੀਂ ਦੇਖ ਸਕਦੇ ਹੋ, ਸਕਿਨ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ ਵਾਲਾ ਵੀ। ਤੇ ਇਹਦੇ ਨਾਲ ਇਹ ਰਹੇਗਾ ਜੀ ਦੁਪੱਟਾ। ਦੁਪੱਟਾ ਤੁਹਾਨੂੰ ਮੈਂ ਪਹਿਲਾਂ ਖੋਲ ਕੇ ਦਿਖਾ ਦਿੱਤਾ, ਦੁਪੱਟੇ ਫੁੱਲ ਨੇ ਜੀ, ਫੁੱਲ। ਜਿੰਨੀ ਚੌੜਾਈ ਜਿੰਨੀ ਲੰਬਾਈ ਸਾਨੂੰ ਦੁਪੱਟਿਆਂ ਨੂੰ ਚਾਹੀਦੀ ਹੈ, ਉਹ ਉਨੇ ਜ਼ਿਆਦਾ ਦੁਪੱਟੇ ਜਿਹੜੇ ਸੋਹਣੇ ਵੀ ਨੇ ਔਰ ਲੈਂਥ ਦੇ ਅਕੋਰਡਿੰਗ ਔਰ ਚੌੜਾਈ ਦੇ ਅਕੋਰਡਿੰਗ ਵੀ ਬਹੁਤ ਜ਼ਿਆਦਾ ਦੁਪੱਟਾ ਵਧੀਆ ਜੀ, ਠੀਕ ਹੈ ਜੀ। ਕਲਰ ਬਹੁਤ ਪਿਆਰਾ, ਆਰਾਮ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਹੈ, ਕੋਈ ਵੀ ਡਿਜ਼ਾਈਨ ਪਸੰਦ ਹੈ, ਸਾਨੂੰ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਅਗਰ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਤੇ ਜਿਹੜੇ ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ, ਜਿਹੜੇ ਸਕਰੀਨ ਤੇ ਪ੍ਰਾਈਸ ਸ਼ੋ ਹੋ ਰਹੇ ਨੇ, ਉਹ ਬਿਨਾਂ ਸਟਿਚਿੰਗ ਤੋਂ ਹੋ ਰਹੇ ਨੇ ਜੀ, ਠੀਕ ਹੈ। ਪਲੀਜ਼ ਵੀਡੀਓ ਨੂੰ ਆਰਾਮ ਨਾਲ ਦੇਖਿਆ ਕਰੋ। ਕਾਫੀ ਮੈਸੇਜ ਸੀ ਕੱਲ ਪਰਸੋਂ ਵਾਲੀ ਵੀਡੀਓ ਤੇ ਕਿ ਦੀਦੀ ਜਿਹੜੇ ਤੁਸੀਂ ਪ੍ਰਾਈਸ ਦੱਸ ਰਹੇ ਹੋ ਉਹ ਵਿਦ ਸਟਿਚਿੰਗ ਹੈ। ਨਹੀਂ ਜੀ, ਜਿਹੜੀ ਚੀਜ਼ ਤੁਹਾਨੂੰ ਬਿਨਾਂ ਸਟਿਚਿੰਗ ਤੋਂ ਦਿਖਾਈ ਹੈ ਉਹਦਾ ਪ੍ਰਾਈਸ ਵੀ ਬਿਨਾਂ ਸਟਿਚਿੰਗ ਤੋਂ ਤੁਹਾਨੂੰ ਦੱਸਿਆ ਹੋਏਗਾ, ਠੀਕ ਹੈ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਭੈਣਾਂ ਦੇ ਆਰਡਰ ਆਪਣੇ ਕੋਲ ਚੱਲ ਰਹੇ ਨੇ, ਤੁਸੀਂ ਆਪਣੇ ਵਾਸਤੇ ਸੂਟ ਹੋਲਡ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਪੀਸ ਨੇ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ ਇਹ ਵਾਲਾ। ਫਲੋਰਾ ਦਾ ਬ੍ਰਾਂਡ ਰਹੇਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਇਹ ਦੁਪੱਟੇ ਤੁਸੀਂ ਫੇਰ ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਨੀ ਆ, ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ ਜੀ। ਬਹੁਤ ਜ਼ਿਆਦਾ ਸੌਫਟਨੈਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਮਲਮਲ ਸੌਫਟਨੈਸ ਜਿਵੇਂ ਮਲਮਲ ਦੇ ਵਿੱਚ ਹੁੰਦੀ ਹੈ, ਉਵੇਂ ਇਹ ਸੌਫਟ ਨੇ ਜੀ। ਬਹੁਤ ਹੀ ਜ਼ਿਆਦਾ ਪਿਆਰੇ ਜਿਹੇ ਸੂਟ ਨੇ ਜੀ ਇਹ ਵਾਲੇ। ਸਰਦਾਰੀ ਲੁੱਕ ਵਾਲੇ ਸੂਟ ਬਣਨਗੇ ਤੁਹਾਡੇ ਵਾਲੇ। ਜਿੰਨਾ ਫੈਬਰਿਕ ਸਲਵਾਰ ਵਾਸਤੇ ਫੁੱਲ ਤੁਹਾਡੀ ਹੈਵੀ ਸਲਵਾਰ ਬਣੇਗੀ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਪਿਆਰਾ। ਲਓ, ਚੈੱਕ ਕਰੀ ਜਾਓ ਔਰ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਹਾਂ, ਕਾਫੀ ਮੈਸੇਜ ਹੁੰਦੇ ਨੇ ਕਿ ਦੀਦੀ ਇਹ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹਾਂ। ਬਿਲਕੁਲ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਲਾਈਟ weight ਜਿਹੜੀ ਇਹ ਜਾਰਜੱਟ ਹੈ ਜੀ। ਈਜ਼ੀਲੀ ਤੁਸੀਂ ਇਹਨੂੰ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹੋ, ਕਿਉਂਕਿ ਅਗਰ ਆਪਾਂ ਇਹਦੇ ਨੀਚੇ ਲਾਈਨਿੰਗ ਲਗਵਾਉਂਦੇ ਆ, ਤੁਸੀਂ ਬਿਲਕੁਲ ਲਾਈਟ weight ਵਾਲੀ ਜਿਹੜੀ ਲਾਈਨਿੰਗ ਆ ਉਹ ਲਗਵਾਇਓ, ਤੇ ਉਹਦੇ ਨਾਲ ਤੁਹਾਨੂੰ ਸਿਰਫ ਇਦਾਂ ਹੀ ਫੀਲਿੰਗ ਆਊਗੀ ਕਿ ਜਿਵੇਂ ਤੁਸੀਂ ਨਾਰਮਲ ਕਾਟਨ ਦਾ ਸੂਟ ਜਿਹੜਾ ਵੇਅਰ ਕੀਤਾ ਹੋਇਆ, ਕਿਉਂਕਿ ਜਿਹੜੀ ਜਾਰਜੱਟ ਹੈ ਬਹੁਤ ਹੀ ਜ਼ਿਆਦਾ ਸੌਫਟ ਔਰ ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ। ਪਿਓਰ ਵਾਲੀ ਜਿਹੜੀ ਜਾਰਜੱਟ ਹੁੰਦੀ ਉਹ ਬਿਲਕੁਲ ਹੀ ਲਾਈਟ ਜਿਹੜਾ ਫੈਬਰਿਕ ਹੁੰਦਾ, ਲਾਈਟ weight ਜਿਹਨੂੰ ਆਪਾਂ ਕਹਿ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਨਾਲ ਹੀ ਕਰੇਪ ਦੀ ਬਾਟਮ ਹੈ ਜੀ ਇਹਦੇ, ਤੇ ਇਹ ਰਹੇਗਾ ਜੀ ਦੁਪੱਟਾ। ਪਹਿਲਾਂ ਤੁਹਾਨੂੰ ਇੱਕ ਕਲਰ ਦੇ ਵਿੱਚ ਖੋਲ ਕੇ ਦਿਖਾਇਆ ਤੇ ਇਹ ਰਹੇਗਾ ਜੀ ਦੁਪੱਟਾ। ਤੁਸੀਂ ਜਿਨ੍ਹਾਂ ਨੇ ਵੀਡੀਓ ਸਕਿਪ ਕਰਕੇ ਦੇਖੀ, ਪਿੱਛੇ ਜਾ ਕੇ ਦੁਪੱਟਾ ਦੇਖ ਸਕਦੇ ਹੋ। ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੈ ਜੀ, ਮੇਰਾ ਕੋਈ ਨੁਕਸਾਨ ਨਹੀਂ ਹੈਗਾ, ਕਿਉਂਕਿ ਜਦੋਂ ਤੁਸੀਂ ਸਕਿਪ ਕਰਕੇ ਦੇਖ ਲੈਂਦੇ ਹੋ, ਕੁਝ ਗੱਲਾਂ ਦਾ ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ ਵੀਡੀਓ ਦੇ ਵਿੱਚ ਜੋ ਆਪਾਂ ਦੱਸੀਆਂ ਹੁੰਦੀਆਂ ਫੈਬਰਿਕ ਨੂੰ ਲੈ ਕੇ, ਹਨਾ, ਵੀ ਜੋ ਤੁਸੀਂ ਕੁਝ ਕਰਵਾਉਣਾ ਚਾਹੁੰਦੇ ਸਾਰਾ ਵੀਡੀਓ ਦੇ ਵਿੱਚ ਦੱਸਿਆ ਹੁੰਦਾ। ਤੇ ਇਹਨਾਂ ਤੋਂ ਇਲਾਵਾ ਵੀ ਤੁਸੀਂ ਕੁਝ ਵੀ ਰੈਡੀ ਕਰਵਾਉਣਾ ਥ੍ਰੈਡ ਵਰਕ ਦੇ ਉੱਪਰ, ਤੁਸੀਂ ਨਾਰਮਲ ਜਿਵੇਂ ਆਪਣੇ ਸਮਰ ਵਾਲੇ ਪਾਰਟੀ ਵੇਅਰ ਸੂਟ ਹੁੰਦੇ, ਥ੍ਰੈਡ ਵਰਕ ਵੀ ਕਰਵਾ ਸਕਦੇ ਹੋ, ਆਰੀ ਵਰਕ ਵੀ ਕਰਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਕਾਰੀਗਰ ਆਪਣੇ ਕੋਲ ਅਵੇਲੇਬਲ ਹੈ ਜੀ। ਜਿਵੇਂ ਦਾ ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ, ਹੈਂਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਜਿਹੜਾ ਭੇਜ ਸਕਦੇ ਹੋ, ਆਪਾਂ ਤੁਹਾਨੂੰ ਸੇਮ ਜਿਹੜੀ ਚੀਜ਼ ਉਹ ਰੈਡੀ ਕਰਕੇ ਦਵਾਂਗੇ। ਤੇ ਅੱਜ ਜਿਹੜੀ ਤੁਹਾਨੂੰ ਕਲੈਕਸ਼ਨ ਦਿਖਾਈ ਜੀ, ਫਲੋਰਾ ਦਾ ਬ੍ਰਾਂਡ ਦਿਖਾਇਆ ਸਾਰਾ, ਪਿਓਰ ਜਾਰਜਟ ਦੇ ਉੱਪਰ ਤੁਹਾਨੂੰ ਦਿਖਾਇਆ। ਪਿਓਰ ਜਾਰਜਟ ਦਾ ਨਾਲ ਦੁਪੱਟਾ ਰਹੇਗਾ ਔਰ ਪਿਓਰ ਜਾਰਜਟ ਦੀ ਜਿਹੜੀ ਸ਼ਰਟ ਰਹੇਗੀ ਔਰ ਕਰੇਪ ਦੀ ਜਿਹੜੀ ਬਾਟਮ ਰਹੇਗੀ, ਪੌਣੇ ਤਿੰਨ ਮੀਟਰ ਦੀ ਬਾਟਮ ਰਹੇਗੀ ਜੀ। ਈਜ਼ੀਲੀ ਤੁਸੀਂ ਉਹਦਾ ਕੁਝ ਵੀ ਬਣਾ ਸਕਦੇ ਹੋ, ਟਰਾਊਜ਼ਰ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਹੋ ਤੁਸੀਂ ਬਣਾ ਸਕਦੇ ਹੋ। ਤੇ ਇਹ ਜਿਹੜੀ ਤੁਹਾਨੂੰ ਅੱਜ ਕਲੈਕਸ਼ਨ ਦਿਖਾਈ, ਬਹੁਤ ਹੀ ਜ਼ਿਆਦਾ ਸੋਹਣੀ ਔਰ ਬਹੁਤ ਹੀ ਜ਼ਿਆਦਾ ਸਰਦਾਰੀ ਲੁੱਕ ਵਾਲੀ ਜਿਹੜੀ ਕਲੈਕਸ਼ਨ ਦਿਖਾਈ ਹੈ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਵੀ ਜਿਹੜੀ ਵਧੀਆ ਲੱਗੀ ਹੋਣੀ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਕਾਫੀ ਮੈਸੇਜ ਹੁੰਦੇ ਨੇ ਕਿ ਦੀ ਅਸੀਂ ਕਾਫੀ ਦੂਰ ਬੈਠੇ ਹਾਂ, ਤੁਸੀਂ ਸਾਨੂੰ ਸੂਟ ਭੇਜ ਸਕਦੇ ਹੋ। ਬਿਲਕੁਲ ਜੀ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਿਰਫ ਸਕਰੀਨਸ਼ਾਟ ਲੈਣਾ ਸਾਡੀ ਵੀਡੀਓ ਵਿੱਚ ਕੋਈ ਵੀ ਤੁਹਾਨੂੰ ਸੂਟ ਪਸੰਦ ਹੈ ਸਾਨੂੰ ਸੈਂਡ ਕਰਨਾ ਹੈ। ਅਗਰ ਤੁਹਾਨੂੰ ਉਹ ਪਸੰਦ ਹੈ ਸੂਟ, ਤੁਹਾਡਾ ਫਾਈਨਲ ਹੈ, ਤੁਸੀਂ ਸਾਨੂੰ ਪੇਮੈਂਟ ਕਰਨੀ ਹੈ। ਪੇਮੈਂਟ ਦਾ ਸਕਰੀਨਸ਼ਾਟ ਤੁਸੀਂ ਸਾਨੂੰ ਜ਼ਰੂਰ ਸੈਂਡ ਕਰਨਾ। ਜਿੰਨਾ ਚਿਰ ਸਾਨੂੰ ਪੇਮੈਂਟ ਦਾ ਸਕਰੀਨਸ਼ਾਟ ਨਹੀਂ ਆਉਂਦਾ, ਓਨਾ ਚਿਰ ਤੁਹਾਡਾ ਸੂਟ ਜਿਹੜਾ ਉਹ ਬੁੱਕ ਨਹੀਂ ਹੋਣਾ। ਤੇ ਦੂਸਰੀ ਗੱਲ ਇਹ ਹੈ ਕਿ ਪੇਮੈਂਟ ਦਾ ਸਕਰੀਨਸ਼ਾਟ ਜਿਹੜਾ ਸੈਂਡ ਕਰਨਾ ਮਤਲਬ ਇਹ ਹੁੰਦਾ ਜੀ, ਦੇਖੋ ਇਨ ਕੇਸ ਆਪਾਂ ਕੋਈ ਤੁਹਾਡਾ ਸੂਟ ਰੈਡੀ ਕੀਤਾ, ਕਈ ਵਾਰ ਅਸੀਂ ਭੁੱਲ ਜਾਈਏ ਵੀ ਤੁਹਾਡੀ ਪੇਮੈਂਟ ਆਈ ਹੈ ਜਾਂ ਨਹੀਂ ਆਈ, ਕਈ ਵਾਰ ਤੁਸੀਂ ਭੁੱਲ ਜਾਓ। ਜਦੋਂ ਆਪਣੇ ਕੋਲ ਸਕਰੀਨਸ਼ਾਟ ਹੋਏਗਾ ਤਾਂ ਆਪਾਂ ਜਿਹੜੀ ਅਗਰ ਤੁਹਾਨੂੰ ਲੱਗ ਰਿਹਾ ਕਿਤੇ ਮਿਸ ਅੰਡਰਸਟੈਂਡਿੰਗ ਹੋਈ ਤਾਂ ਆਪਾਂ ਉਹ ਦੂਰ ਕਰ ਸਕਦੇ ਹਾਂ, ਠੀਕ ਹੈ ਜੀ? ਸਮਝਦੇ ਹੋ, ਹੋਪ ਕਿ ਤੁਸੀਂ ਮੇਰੀ ਗੱਲ ਨੂੰ ਸਮਝਦੇ ਹੋਵੋਗੇ, ਹਨਾ? ਤੇ ਜਿੰਨੇ ਵੀ ਭੈਣ ਭਰਾ ਦੂਰ ਨੇੜੇ ਬੈਠੇ ਨੇ, ਕਿਸੇ ਨੂੰ ਕੋਈ ਟੈਨਸ਼ਨ ਵਾਲੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਜਿੱਥੇ ਵੀ ਬੈਠੇ ਹੋ, ਤੁਹਾਡੇ ਸੂਟ ਜਿਹੜੇ ਨੇ ਤੁਹਾਨੂੰ ਘਰ ਬੈਠੇ ਮਿਲਣਗੇ, ਠੀਕ ਹੈ? ਸਿਰਫ ਤੁਸੀਂ ਆਰਡਰ ਪਲੇਸ ਕਰਨਾ ਹੈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ। ਤੇ ਲੋ ਜੀ, ਇਹ ਅੱਜ ਜਿਹੜੀ ਕਲੈਕਸ਼ਨ ਹੈ, ਹੋਪ ਕਿ ਤੁਹਾਨੂੰ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਤੀਸਰੀ ਗੱਲ ਮੈਂ ਫੇਰ ਕਹਿ ਰਹੀ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਨੂੰ ਵੀਡੀਓ ਸਾਡੀ ਜਿਹੜੀ ਟਾਈਮ ਸਿਰ ਮਿਲੇਗੀ, ਠੀਕ ਹੈ? ਚੈਨਲ ਸਬਸਕ੍ਰਾਈਬ ਕਰ ਲਿਆ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ। ਬੈਲ ਆਈਕਨ ਪ੍ਰੈਸ ਕਰੋਗੇ ਤਾਂ ਹੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲੇਗੀ, ਨਹੀਂ ਤਾਂ ਅਗਰ ਚੈਨਲ ਸਬਸਕ੍ਰਾਈਬ ਕਰ ਲਿਆ, ਨਾਰਮਲੀ ਜਿੱਦਾਂ ਤੁਸੀਂ ਆਪਣੀ YouTube ਖੋਲਦੇ ਹੋ ਤਾਂ ਤੁਹਾਨੂੰ ਬਸ ਇਦਾਂ ਵੀਡੀਓ ਸ਼ੋ ਹੋਏਗੀ। ਅਗਰ ਤੁਸੀਂ ਬੈਲ ਆਈਕਨ ਪ੍ਰੈਸ ਕੀਤਾ ਹੋਏਗਾ ਤਾਂ ਬਿਲਕੁਲ ਤੁਹਾਨੂੰ YouTube ਤੇ ਨੋਟੀਫਿਕੇਸ਼ਨ ਆਏਗਾ ਕਿ ਭੈਣਾਂ ਦੇ ਬੁਟੀਕ ਤੋਂ ਵੀਡੀਓ ਜਿਹੜੀ ਅਪਲੋਡ ਹੋ ਚੁੱਕੀ ਹੈ, ਠੀਕ ਹੈ ਜੀ? ਕਿਉਂਕਿ ਫਿਰ ਤੁਸੀਂ ਦੇਰੀ ਕਰ ਦਿੰਦੇ ਹੋ, ਫਿਰ ਕਾਫੀ ਮੈਸੇਜ ਆਉਂਦੇ ਨੇ ਕਿ ਅਮਨ ਇਹ ਵਾਲਾ ਸੂਟ ਚਾਹੀਦਾ ਸੀ, ਅਮਨ ਉਹ ਵਾਲਾ ਸੂਟ ਬਹੁਤ ਸੋਹਣਾ ਸੀ, ਪਰ ਮੈਨੂੰ ਬੜਾ ਫੀਲ ਹੁੰਦਾ ਬਾਅਦ ਦੇ ਵਿੱਚ ਤੁਹਾਨੂੰ ਜਦੋਂ ਮੈਂ ਕਹਿੰਦੀ ਹਾਂ ਕਿ ਨਹੀਂ, ਇਹ ਸੂਟ ਜਿਹੜਾ ਸੋਲਡ ਆਊਟ ਹੋ ਚੁੱਕਿਆ, ਤਾਂ ਮੈਨੂੰ ਵੀ ਸਹੀ ਨਹੀਂ ਲੱਗਦਾ ਹੈਗਾ। ਇਸ ਕਰਕੇ ਜਿੰਨੇ ਜਿੰਨੇ ਵੀਡੀਓ ਜਲਦੀ ਦੇਖ ਲਈ, ਜਲਦੀ ਸੂਟ ਬੁੱਕ ਕਰ ਲਏ, ਉਹਨਾਂ ਵਾਸਤੇ ਵਾਲੇ ਸੂਟ ਨਿਕਲ ਜਾਣਗੇ। ਜਿਹੜੇ ਭੈਣਾਂ ਰਹਿ ਗਈਆਂ ਤਾਂ ਮੁਸ਼ਕਲ ਨਾਲ ਹੀ ਇਹ ਪੀਸ ਦੁਬਾਰਾ ਮਿਲਣਗੇ, ਠੀਕ ਹੈ ਜੀ? ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।